ਐਸ.ਆਈ.ਟੀ ਕਹਿੰਦੀ ਅਸੀਂ ਦਾਰਾ ਵਧਾ ਦਿੱਤਾ ਗਿਆ ਹੈਗਾ ਅਸੀਂ ਹੁਣ ਜਿਹੜੇ ਬੈਂਕ ਦੇ ਖਾਤੇ ਵੀ ਖਲਾਵਾਂਗੇ ਕੀ ਕਹਿੰਦੀ ਐਸ.ਆਈ.ਟੀ. ਐਸ.ਆਈ.ਟੀ ਕਹਿੰਦੀ ਅਸੀਂ ਦਾਰਾ ਵਧਾ ਦਿੱਤਾ ਗਿਆ ਹੁਣ ਜਿਹੜੇ ਆਸ-ਪਾਸ ਦੇ ਜਿਹੜੇ ਜਿਹੜੇ ਉਦੋਂ ਭੋਲੇ ਨੂੰ ਗ੍ਰਿਫਤਾਰ ਕੀਤਾ ਸੀ ਉਸ ਵਕਤ ਕਿੰਨੇ ਕਰਦਾ ਪੈਸੇ ਦਾ ਲੈਣ-ਦੇਣ ਹੋਇਆ ਉਹ ਵੀ ਪੁੱਛਾਂ ਲਾਂਗੇ ਪਹਿਲਾਂ ਤੁਸੀਂ ਦੱਸੋ ਐਨਕਾ ਪਸੰਦ ਆਈਆਂ ਕਿ ਨਹੀਂ ਬਿਲਕੁਲ ਜੀ ਭਗਵੰਤ ਮਾਨ ਨੂੰ ਜਚੂ ਕੀ ਨਹੀਂ ਉਹਨੂੰ ਕੋ ਪਹਿਲਾਂ ਇਸ ਤਰ੍ਹਾਂ ਐਨਕਾ ਲਾ ਕੇ ਵਿਖਾਵੇ ਜਿਵੇਂ ਮੈਂ ਪਾਈਆਂ ਤੇ ਲਾਈਆਂ ਇਹਦੇ ਕਰਕੇ ਪਾਉਣਾ ਮੈਂ ਉਹਨੂੰ ਪਤਾ ਨਹੀਂ ਪਿਓ ਦੇ ਪੁੱਤ ਨੂੰ ਅੱਖਾਂ ਨੂੰ ਹੋਇਆ ਕੀ ਆ ਕੀਨੇ ਮਾਰਿਆ ਕੁਝ ਹੁਣ ਦੱਸ ਦਵੇ ਲੋਕਾਂ ਨੂੰ ਕਿਉਂ ਲੁਕੋਂਦਾ ਬਾਕੀ ਨਾ ਤੁਸੀਂ ਬਾਹਲਾ ਕੋਣ ਕੀ ਕਹਿੰਦਾ ਉਹਦਾ ਫਿਕਰ ਨਾ ਕਰੋ ਗੁਰੂ ਮਹਾਰਾਜ ਜੀ ਦੇ ਚਰਨ ਪਰ ਚਕੇ ਆਏ ਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਔਰ ਧੰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਬਖਸ਼ਾ ਲੈ ਕੇ ਯਾਦ ਰੱਖਿਓ ਮੇਰੀ ਗੱਲ ਅੱਜ 12 ਸਾਲ ਹੋ ਗਏ 13 ਸਾਲ ਇਹ ਗੱਲ ਮੈਨੂੰ ਕਹਿੰਦਿਆਂ ਜੇ ਤੇ ਸਚਾਈ ਦੀ ਹੋਊ ਇਹ ਜੋ ਕਹਿੰਦੇ ਆ ਇਹਨਾਂ ਕੋਲ ਤੁਹਾਡੇ ਕੋਲ ਇੰਨਾ ਕੁਝ ਹੈ ਨਾ ਤੇ ਆਹ ਜੋੜੇ ਹੱਥ ਤੁਹਾਡੇ ਅੱਗੇ ਸੁਪਰੀਮ ਕੋਰਟ ਵੀ ਕਹਿੰਦੀ ਆ ਲਿਆਓ ਮਕਾਓ ਕੰਮ ਇਹ ਡਰਾਮਾ ਬੰਦ ਹੋਣਾ ਚਾਹੀਦਾ ਬਾਕੀ ਦੇਖੋ ਕਈ ਜੰਮੀ ਡਰਾਮੇ ਲਈ ਹੈ ਭਗਵੰਤ ਮਾਨ ਨੂੰ ਰੰਦਾ ਕੰਮ ਹੀ ਇਹ ਹੈ ਇਸ ਲਈ ਡੋਨਟ ਵਰੀ ਵੀ ਹੈਪੀ ਕੱਲ ਸਪੈਸ਼ਲ ਹਾਂਜੀ ਕੱਲ ਸਪੈਸ਼ਲ ਤੱਕੀ ਨਹੀਂ ਬ੍ਰੈਕਫਾਸਟ ਮੈਂ ਨਹੀਂ ਕੁਝ ਬੋਲਣਾ ਜੀ ਮੈਂ ਤਾਂ ਸੁਪਰੀਮ ਕੋਰਟ ਦੇ ਅਸੀਂ ਆਪ ਸਾਡੇ ਵਕੀਲ ਸਾਹਿਬ ਨੇ ਕਿਹਾ ਕਿ ਅਸੀਂ ਹਾਜ਼ਰ ਹੋਵਾਂਗੇ ਜੀ ਇਹਨਾਂ ਨੂੰ ਕੋਈ ਇਨਵੈਸਟੀਗੇਸ਼ਨ ਕੰਪਲੀਟ ਕਰਨ ਅਸੀਂ ਕੁਝ ਨਹੀਂ ਕਹਿਣਾ ਜੋ ਕਹਿਣਾ ਬਾਅਦ ਚ ਕਵਾਂਗੇ ਹਲੇ ਸੁਣਨ ਦਾ ਮੌਕਾ ਹੈ ਤੁਸੀਂ ਵੀ ਸੁਣੋ ਦਾਸ ਵੀ ਸੁਣ ਰਿਹਾ ਹੋਰ ਕੋਈ ਚੰਗੀ ਗੱਲ ਕਰਨੀ ਹੈ ਤੇ ਪੁੱਛ ਲਓ ਕੋਰਪੋਰੇਟ ਕੋਆਪਰੇਟ ਕਰ ਰਹੀ ਹੈ ਜੀ ਐਸਆਈਟੀ ਨੂੰ ਤੁਸੀਂ ਕਹਿ ਰਹੇ ਸੀ ਉਹ ਕਹਿ ਰਹੇ ਸੀ ਨਹੀਂ ਉਹਨਾਂ ਨੇ ਤਾਂ ਤੁਹਾਨੂੰ ਇਹੀ ਕਹੀ ਜਾਣਾ ਉਹਨਾਂ ਦੀ ਮਜਬੂਰੀ ਹੈ ਭਾਈ ਸਰ ਤੁਹਾਡਾ ਜਿੱਦੀ ਕੋਆਪਰੇਟ ਕਰ ਰਹੇ ਮੈਂ ਤਾਂ ਕਹਿੰਦਾ ਮੁਕਾਓ ਕੰਮ ਛੇਤੀ ਕਰੋ ਤੁਹਾਡੇ ਕੋਲ ਇੰਨਾ ਕੋਸ਼ਾ ਤਾਂ ਕੰਮ ਨੇੜੇ ਲਾਓ ਕੰਮ ਦਿਓ ਫਿਰ ਕੋਰਟ ਚ ਦੇਖੋ ਪਹਿਲਾਂ ਵੀ ਜਦ ਹਾਈ ਕੋਰਟ ਗਏ ਸੀ ਹਾਈ ਕੋਰਟ ਨੇ ਡਿਪਟੀ ਰਾ ਕਾਰੀ ਦਿੱਤਾ ਕਿ ਐਵੀਡੈਂਸ ਅਗੇਂਸ ਮਜੀਠਿਆ ਇਸਪ੍ਰੇਲ ਨੋਟ ਕਰੇਡੀਬਲ ਅਖੀਰ ਆਰਡਰ ਤਾਂ ਹਾਈ ਕੋਰਟ ਦੇ ਮੰਨੇ ਜਾਂਦੇ ਨਾ ਇਹ ਕੀ ਕਹਿ ਰਿਹਾ ਮੈਂ ਕੀ ਕਹਿ ਰਿਹਾ ਉਸ ਗੱਲ ਦਾ ਕੋਈ ਮੈਣਾ ਨਹੀਂ ਔਰ ਲਾਸਟ ਆਰਡਰ ਔਨਰੇਬਲ ਹਾਈ ਕੋਰਟ ਦੇ ਨੇ ਉਹਨਾਂ ਤੋਂ ਬਾਅਦ ਦੱਸੋ 3 ਸਾਲ ਹੋ ਗਏ ਇਸ ਲਈ ਡੋਨਟ ਵਰੀ ਵੀ ਹੈਪੀ ਕੋਈ ਹੋਰ ਕੋਈ ਸਵਾਲ ਸੂਲ ਹੈ ਉਹ ਕਰ ਲੋ ਬਾਕੀ ਕੱਲ ਮੈਂ ਇਹ ਗੱਲ ਜਰੂਰ ਕੀਤੀ ਸੀ ਤਾਂ ਪਹਿਲਾਂ ਲੋਕ ਮਿਲਣੀ ਕੀਤੀ ਜੀ ਮੁੱਖ ਮੰਤਰੀ ਸਾਹਿਬ ਨੇ ਕਾਫੀ ਉੱਥੇ ਰੋੜਾ ਵੀ ਪਿਆ ਦੀ ਉਹ ਉਹਦੀ ਕਾਦੀ ਮਿਲਣੀ ਹੈ ਉਹ ਤਾਂ ਵਹਿੇ ਤਾਂ ਉਹ ਕਹੀ ਮਿਲਨੀਆਂ ਕਰ ਚੁੱਕਿਆ ਉਹ ਦੀ ਛੱਡੋ ਗੱਲਾਂ ਪੰਜਾਬ ਵੀ ਪੰਜਾਬ ਚ ਦੌੜੇ ਚ ਕਰ ਰਹੇ ਨੇ ਬਣਾ बिजनेसमੈਨ ਨੂੰ ਮੇਰੇ ਲੋਕਾਂ ਨੂੰ ਮਿਲ ਰਹੇ ਹੈਗੇ ਕੇਜਰੀਵਾਲ ਸਾਹਿਬ ਹੋਰ ਕੀ ਕਰਨ ਵਿਚਾਰੇ ਦਿੱਲੀੋਂ ਤਾਂ ਵਹਿਲੇ ਨੇ ਔਰ ਇੱਥੇ ਦੌਰਾ ਦੂਰਾ ਕਰਨਗੇ ਦੌਰਾ ਪਹਿਣ ਤੋਂ ਪਹਿਲਾਂ ਕਿੱਥੇ ਹੁਣ ਇੱਥੇ ਤਾਂ ਹੀ ਦੌਰਾ ਕਰਨਾ ਔਰ ਕੀ ਕਰਨਾ ਮਗਰ ਕੇਜਰੀਵਾਲ ਸਾਹਿਬ ਨੂੰ ਜੋ ਕੱਲ ਬਾਟ ਸਾਹਿਬ ਜਿਹੜਾ ਪਰਸੋਂ ਫੌਜੀ ਵੀਰ ਨਾਲ ਸਾਡੇ ਕਰਨਲ ਸਾਹਿਬ ਨਾਲ ਉਹਦੇ ਬੱਚੇ ਨਾਲ ਜੋ ਪੁਲਿਸ ਦੀ ਬਦਤਮੀਜੀ ਆ ਇੱਕ ਫੌਜੀ ਤੇ ਇੱਕ ਸਰਵਿੰਗ ਕਰਨਲ ਤੇ ਜੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਮਿਸਬੀਵ ਕੀਤਾ ਤੇ ਉਹਨਾਂ ਨੂੰ ਡਿਸਮਿਸ ਕਿਉਂ ਨਹੀਂ ਕਰ ਰਹੇ ਕੇਜਰੀਵਾਲ ਸਾਹਿਬ ਇਹ ਜ਼ਰੂਰ ਦੱਸਣ ਸਰਕਰ ਬਾਰਾ ਸ਼ਰਮਾਨੇ ਵੀ ਕੀਤੀ ਸੀ ਉਹਨਾਂ ਨੇ ਕਿਹਾ ਵੀ ਚਾਰ ਵਿਦੇਸ਼ੀ ਤਾਰ ਵਿੱਚ ਜੁੜੇ ਹੋਏ ਨੇ ਆਏ ਹਾਏ ਹਾਏ ਡੋਨਟ ਵਰਕ ਤਾਰਾਂ ਜੁੜੀਆਂ ਤੇ ਤਾਰਾਂ ਦੱਸੋ ਇਸ ਲਈ ਉਹ ਕੀ ਕਹਿ ਰਿਹਾ ਕੀ ਨਹੀਂ ਕਹਿ ਰਿਹਾ ਮੇਰਾ ਵੀ ਬਾਲਾ ਗੰਭੀਰਤਾ ਨਾਲ ਲੈਣਾ ਲਾਈਫ ਨੂੰ ਇੰਜੋਏ ਕਰੋ ਮੈਂ ਵੀ ਆਇਆ ਮੋਛਾ ਮਾਛਾ ਤੇਰੀਆਂ ਵੀ ਸੋਹਣੀਆਂ ਵਾਤਗੁੱਟ ਦੇ ਤੇ ਆਪਾਂ ਮਿਲ ਮੋਲ ਓਛੇਤ ਮਾਡਲ ਨੂੰ ਲੈ ਕੇ ਜੀ ਕਹਿੰਦਾ ਅੱਜ ਦਿੱਲੀ ਦੇ ਵੀ ਦੌਰਾ ਸੀਗਾ ਲੇਕਿਨ ਉਸ ਤੋਂ ਪਹਿਲਾਂ ਹੀ ਲਾਈਟ ਗੁੱਲ ਹੋ ਗਈ ਜੀ ਉਸ ਹਸਪਤਾਲ ਦੀ ਓਛੇਤ ਮਾਡਲ ਤਾਂ ਯਾਰ ਆ ਕਿੰਨੀ ਵਾਰੀ ਤੁਸੀਂ ਪਰਦਾ ਫਾਸ਼ ਕੀਤਾ ਆਪਰੇਸ਼ਨ ਹੁੰਦੇ ਆ ਰਜਿੰਦਰਾ ਹਸਪਤਲ ਇਹਨਾਂ ਦਾ ਏ ਕਲਾਸ ਹਸਪਤਲ ਹੈ ਡਾਕਟਰ ਨਹੀਂ ਪਰਦਾ ਫਾਸ਼ ਕਰਤਾ ਦਵਾਈਆਂ ਹਸਪਤਾਲਾਂ ਚ ਨਹੀਂ ਮਰੀਜ਼ਾਂ ਦਾ ਇਲਾਜ ਕੋਈ ਨਹੀਂ ਜਿਹੜਾ ਇਹਨਾਂ ਦਾ ਉਹ ਮਾਡਲ ਸੀ ਉਹਦੀ ਇਨਕੁਆਇਰੀ ਦਿੱਲੀ ਸ਼ੁਰੂ ਹੋ ਗਈ ਆ ਆਮ ਆਦਮੀ ਕਲੀਨਿਕ ਦੀ ਪੰਜਾਬ ਚ ਵੀ ਸ਼ੁਰੂ ਹੋਣੀ ਆ ਸਭ ਫੜੇ ਜਾਣਗੇ ਇਹਨੂੰ ਦੱਸ ਦਿਓ ਮੇਰੇ ਵੱਲੋਂ